ਸਾਡੇ ਨਾਲ ਨੇ ਮੈਡਮ ਭਾਰਤੀ ਖੇੜਾ ਜੀ, ਜੋ ਪ੍ਰਧਾਨ ਨੇ ਮਹਿਲਾ ਪਤੰਜਲੀ ਯੋਗ ਸੰਸਥਾ Lohian Khas ਦੇ। ਉਹਨਾਂ ਨਾਲ ਗੱਲ ਕਰਦੇ ਹਾਂ ਕਿ ਸਵੇਰੇ ਵਿਸ਼ਵ ਯੋਗ ਦਿਵਸ ਹੈ ਦਸਵਾਂ, ਉਹਦੇ ਬਾਰੇ ਕੀ ਕਹਿਣਾ?
ਮੇਰਾ ਨਾਮ ਭਾਰਤੀ ਖੇੜਾ, ਮਹਿਲਾ ਪਤੰਜਲੀ ਯੋਗ ਸਮਿਤੀ। ਮੈਂ ਵਿਸ਼ਵ ਯੋਗ ਦਿਵਸ ਲਈ ਇਹ ਕਹਿਣਾ ਚਾਹੁੰਦੀ ਹਾਂ ਕਿ ਆਪਾਂ ਕੱਲ੍ਹ ਵਿਸ਼ਵ ਦੋ ਯੋਗ ਦਿਵਸ ਦਸਵਾਂ ਮਨਾ ਰਹੇ ਹਾਂ। ਇਹ ਸਾਡੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਜਦੋਂ ਆਪਣੀ ਪ੍ਰਾਈਮ ਮਿਨਿਸਟਰ ਬਣਿਆ, ਉਹਨਾਂ ਨੇ ਸਾਰੇ ਵਰਲਡ ਲੈਵਲ ਤੇ ਇਹਨੂੰ ਸ਼ੁਰੂ ਕੀਤਾ ਔਰ ਦੇਖੋ ਅੱਜ ਸਾਰੇ ਲੋਕ ਯੋਗ ਕਰਕੇ ਤੰਦਰੁਸਤ ਹੋ ਰਹੇ ਆ। ਇਹ ਪ੍ਰਧਾਨ ਮੰਤਰੀ ਮੋਦੀ ਜੀ ਦੀ ਦੇਣ ਆ ਔਰ ਆਪਣੇ ਸਾਰਿਆਂ ਦੇ ਮੰਨਣ ਦੀ ਗੱਲ ਆ।
ਸਤਿ ਸ਼੍ਰੀ ਅਕਾਲ ਦੋਸਤੋ, Ajit WebTV ਦੇਖ ਰਹੇ ਸਾਰੇ ਦੋਸਤਾਂ ਦਾ ਸਵਾਗਤ ਕਰਦੇ ਹਾਂ। ਮੈਂ ਹਾਂ ਕੁਲਦੀਪ ਸਿੰਘ ਖਾਲਸਾ। ਦੋਸਤੋ, ਅੱਜ ਵਿਸ਼ਵ ਯੋਗ ਦਿਵਸ ਦੇ ਉੱਤੇ ਜਿਹੜਾ ਕਿ ਸਾਰੇ ਭਾਰਤ ਦੇ ਵਿੱਚ ਜਿਹੜਾ ਵਾ ਵਿਸ਼ਵ ਦੇ ਵਿੱਚ ਥਾਂ ਥਾਂ ਤੇ ਜਿਹੜਾ ਵਾ ਯੋਗ ਦਿਵਸ ਮਨਾਇਆ ਜਾ ਰਿਹਾ, ਤੇ ਅੱਜ Lohian Khas ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਜਿਹੜਾ ਦਸਵਾਂ Yoga Camp ਜਿਹੜਾ ਵਾ ਲਗਾਇਆ ਗਿਆ ਵਾ। ਇੱਥੇ ਸ਼ਹਿਰ ਦੇ ਵਾਸੀ ਜਿਹੜੇ ਆ ਕੇ ਇਸ ਯੋਗ ਭਵਨ ਦੇ ਵਿੱਚ ਆ ਕੇ ਆਪਣਾ ਲਾਹਾ ਲੈਂਦੇ ਆ, ਤੇ ਸਾਡੇ ਨਾਲ ਜਿਹੜੇ ਮਾਸਟਰ Dharampal ਜੀ, ਜਿਹੜੇ ਯੋਗ ਆਚਾਰਿਆ, ਜਿਹੜੇ ਕਿ ਕਾਫੀ ਦੇਰ ਤੋਂ ਲੋਕਾਂ ਨੂੰ ਪ੍ਰੇਰਿਤ ਕਰ ਰਹੇ ਆ ਕਿ ਕਿਸ ਤਰੀਕੇ ਦੇ ਨਾਲ Yoga ਕਰਨੀ ਆ, ਤੇ ਉਹਨਾਂ ਨੇ ਲੋਹੀਆਂ ਦੇ ਵਿੱਚ ਜਿਹੜੀ ਆ ਅਨਮੋਲ ਯੋਗ ਸੰਸਥਾ ਰਜਿਸਟਰਡ Lohian Khas ਜਿਹੜੀ ਆ ਬਣਾਈ ਹੋਈ ਹੈ, ਤੇ ਇੱਕ ਮਹਿਲਾ ਪਤੰਜਲੀ ਯੋਗ ਸਮਿਤੀ ਜਿਹੜੀ ਆ ਉਹ ਵੀ ਬਣਾਈ ਗਈ ਆ ਕਿ ਲੇਡੀਜ਼ ਤੇ ਜੈਂਟਸ ਜਿਹੜੇ ਆ ਉਹ ਆ ਕੇ ਜਿਹੜਾ ਇਸ ਚੀਜ਼ ਦਾ ਲਾਹਾ ਲੈਣ ਤੇ ਨਿਰੋਗ ਹੋਣ। ਮਾਸਟਰ Dharampal ਜੀ ਸਾਡੇ ਨਾਲ ਮੌਜੂਦ ਨੇ। ਸਰ, ਸਵਾਗਤ ਹੈ ਤੁਹਾਡਾ।
ਓਮ ਜੀ।
ਜੀ ਸਰ, ਕੀ ਕਹਿਣਾ ਚਾਹੁੰਦੇ ਅੱਜ ਯੋਗ ਦਿਵਸ ਦੇ ਸੰਬੰਧ ਦੇ ਵਿੱਚ?
ਸਾਨੂੰ ਬੜਾ ਉਤਸ਼ਾਹ ਮਿਲਦਾ ਆ ਯੋਗ ਦਿਵਸ ਵਿੱਚ ਸ਼ਾਮਲ ਹੋ ਕੇ, ਲੋਕਾਂ ਨੂੰ ਉਹਦੇ ਵਿੱਚ ਭਾਗ ਦਵਾ ਕੇ।
ਜੀ।
ਔਰ ਇਹ ਜਿਹੜਾ ਦਸਵਾਂ ਵਿਸ਼ਵ ਯੋਗ ਦਿਵਸ ਆ, ਅਸੀਂ ਹਰ ਸਾਲ ਇਹ ਮਨਾਉਂਦੇ ਆ ਔਰ ਇਸ ਦਫਾ ਵੀ ਬੜੇ ਉਤਸ਼ਾਹ ਦੇ ਨਾਲ ਮਨਾ ਰਹੇ ਹਾਂ।
ਜੀ।
ਇੱਦਾਂ ਹੀ ਅਸੀਂ ਛੁੱਟੀਆਂ ਦੇ ਵਿੱਚ ਬੱਚਿਆਂ ਦਾ ਜਿਹੜਾ ਕੈਂਪ ਲਗਾਉਂਦੇ ਆ, ਉਹ ਬਾਈਵਾਂ ਕੈਂਪ ਆ, ਜਿਹਦੇ ਵਿੱਚ ਮਤਲਬ ਅਸੀਂ ਇਸ ਢੰਗ ਨਾਲ ਉਹਦੀ ਕਰਦੇ ਆ ਸੈਟਲਮੈਂਟ, ਉਹਦੇ ਵਿੱਚ ਵਿਸ਼ਵ ਯੋਗ ਦਿਵਸ ਆ ਜਾਂਦਾ।
ਜੀ।
ਸੋ ਅਸੀਂ ਚੌਦਾਂ ਤੋਂ ਤੇਈ ਤੱਕ ਦਸ ਰੋਜ਼ਾ ਵਿਸ਼ਵ ਜਿਹੜਾ ਬਾਈਵਾਂ ਯੋਗ ਕੈਂਪ ਵੀ ਲਗਾਇਆ ਬੱਚਿਆਂ ਲਈ, ਔਰ ਨਾਲ ਦੀ ਨਾਲ ਅਸੀਂ ਇਹ ਵਿਸ਼ਵ ਯੋਗ ਦਿਵਸ ਵੀ ਮਨਾਉਣਾ ਹੈਗਾ।
ਜੀ।
ਉਹਦੇ ਵਿੱਚ ਨਗਰ ਭਰ ਦੇ ਲੋਕ ਪਤਵੰਤੇ ਸ਼ਾਮਲ ਹੋਣਗੇ।
ਜੀ ਮਾਸਟਰ ਜੀ, ਇੱਕ ਗੱਲ ਹੋਰ ਦੱਸੋ ਕਿ ਕਦੋਂ ਤੋਂ ਤੁਸੀਂ ਇਸ ਫੀਲਡ ਦੇ ਵਿੱਚ ਆਏ ਹੋਏ ਹੋ, ਕਦੋਂ ਤੋਂ ਯੋਗ ਕਰਵਾਉਂਦੇ ਹੋ?
ਜੇ ਮੈਂ ਆਪਣੀ ਏਜ ਨੂੰ ਚੁਹੱਤਰ ਕਹਾਂ ਤੇ ਮੈਂ ਕਹਿ ਸਕਦਾ ਕਿ ਚੌਵੀ ਦੀ ਏਜ ਵਿੱਚ ਮੈਂ ਲਗਭਗ ਇਸ ਨੂੰ ਸ਼ੁਰੂ ਕੀਤਾ, ਲਗਭਗ ਪੰਜਾਹ ਸਾਲ ਪਹਿਲਾਂ।
ਜੀ।
ਔਰ ਸਭ ਤੋਂ ਪਹਿਲਾਂ ਮੈਂ ਇੱਕ ਛੋਟੀ ਜਿਹੀ ਪੁਸਤਕ ਪੜ੍ਹੀ ਸੀ ਡਾਕਟਰ ਲక్ష్ਮੀ ਨਾਰਾਇਣ ਸ਼ਰਮਾ ਦੀ, Yogasana ਔਰ ਸਵਾਸਥਯ, ਉਸ ਤੋਂ ਮੈਨੂੰ ਪ੍ਰੇਰਨਾ ਮਿਲੀ। ਫਿਰ ਸਵਾਮੀ ਰਾਮ ਪਿਆਰਾ ਜੀ ਛੇਹਰਟਾ ਅੰਮ੍ਰਿਤਸਰ ਵਾਲੇ, ਉਹ ਯੋਗ ਦੀਆਂ ਕਲਾਸਾਂ ਚਲਾਉਂਦੇ ਸੀ, ਮੈਂ ਉਹਨਾਂ ਵਿੱਚ ਭਾਗ ਲਿੱਤਾ।
ਫਿਰ ਭਾਰਤੀ ਯੋਗ ਸੰਸਥਾਨ ਦਿੱਲੀ ਵਾਲਿਆਂ ਦੀਆਂ ਸ਼ਾਖਾਵਾਂ ਚੱਲਦੀਆਂ ਸੀ, ਮੈਂ ਉਹਨਾਂ ਵਿੱਚ ਭਾਗ ਲਿੱਤਾ। ਫਿਰ ਆਪਣੇ ਸਮੇਂ 'ਚ ਧੀਰੇਂਦਰ ਬ੍ਰਹਮਚਾਰੀ, ਉਹਨਾਂ ਦਾ ਪ੍ਰੋਗਰਾਮ ਟੀਵੀ ਤੇ ਆਉਂਦਾ ਸੀ, ਮੈਂ ਉਹਨਾਂ ਨੂੰ ਦੇਖਿਆ। ਹੰਸਾ ਜੈਦੇਵ ਬੰਬੇ ਤੋਂ, ਉਹਨਾਂ ਦਾ ਪ੍ਰੋਗਰਾਮ ਮੈਂ ਦੇਖਦਾ ਰਿਹਾ। ਇਸ ਢੰਗ ਨਾਲ ਮੈਂ ਬਹੁਤ ਸਾਰੀਆਂ ਸੰਸਥਾਵਾਂ ਨਾਲ ਦੇ ਨਾਲ ਜੁੜ ਕੇ ਉੱਥੋਂ ਸਿੱਖਣ ਦੀ ਕੋਸ਼ਿਸ਼ ਕੀਤੀ।
ਜੀ।
ਔਰ ਅਖੀਰ 'ਚ ਮੈਂ ਸ਼ੌਕ ਸੀਗਾ, ਇਸ ਕਰਕੇ ਮਤਲਬ ਐਮ ਏ ਯੋਗ ਵੀ ਰਿਟਾਇਰ ਮੈਂ ਦੋ ਹਜ਼ਾਰ ਅੱਠ 'ਚ ਹੋਣਾ ਸੀਗਾ, ਦੋ ਹਜ਼ਾਰ ਛੇ ਸੱਤ ਦੇ ਵਿੱਚ ਮੈਂ ਐਮ ਏ ਯੋਗ ਸ਼ੌਕੀਆ ਤੌਰ ਤੇ ਕੀਤੀ ਔਰ ਉਹ ਵੇਚਣ ਲਈ ਨਹੀਂ ਕੀਤੀ, ਉਹ ਸਿਰਫ ਲੋਕਾਂ ਦੀ ਸੇਵਾ ਕਰਨ ਲਈ ਉਹ ਕੀਤੀ ਔਰ ਜਿਹੜੀ ਉਹ ਅੱਜ ਵੀ ਅਸੀਂ ਉਹ ਲੋਕਾਂ ਦੀ ਸੇਵਾ ਕਰਦੇ ਹੈਗੇ ਹਾਂ। ਤਾਂ ਅਸੀਂ ਰੋਜ਼ਾਨਾ ਸਵੇਰੇ ਇੱਥੇ ਯੋਗ ਦੀ ਕਲਾਸ ਲਈਦੀ ਹੈਗੀ। ਮੈਂ ਜਦੋਂ ਮੇਰੇ ਯੋਗ ਦੇ ਪੀਰੀਅਡ ਦੀ ਤੁਸੀਂ ਗੱਲ ਕੀਤੀ, ਸਕੂਲ ਟਾਈਮ 'ਚ ਮੈਂ ਬਹੁਤ ਛੇ ਵਾਰੀ ਮੈਂ ਨੈਸ਼ਨਲ 'ਚ ਬੱਚਿਆਂ ਨੂੰ ਲੈ ਕੇ ਗਿਆ ਔਰ ਸਕੂਲ ਦੀਆਂ ਟੀਮਾਂ ਨੂੰ, ਆਪਣੇ ਸਕੂਲ ਦੀ ਟੀਮ ਸਦਾ ਜ਼ਿਲ੍ਹੇ 'ਚੋਂ ਸਟੇਟ ਲੈਵਲ ਤੋਂ ਅੱਗੇ ਨੈਸ਼ਨਲ ਤੱਕ ਜਾਂਦੀ ਸੀ। ਔਰ ਇੱਦਾਂ ਹੀ ਮਤਲਬ ਮੈਂ ਬੱਚਿਆਂ ਨੂੰ ਜਦੋਂ ਸਟੇਟ ਤੋਂ ਅਗਾਂਹ ਤੱਕ ਲੈ ਕੇ ਗਿਆ, ਉਹਦੇ ਬੇਸ 'ਤੇ ਮੈਨੂੰ ਸਟੇਟ ਅਵਾਰਡ ਵੀ ਮਿਲਿਆ ਸਰਕਾਰ ਵੱਲੋਂ। ਔਰ ਮੈਂ ਕੋਸ਼ਿਸ਼ ਕਰਦਾ ਹਾਂ ਕਿ ਜ਼ਿਆਦਾ ਤੋਂ ਜ਼ਿਆਦਾ ਲੋਕ ਇਹਦੇ ਵਿੱਚ ਭਾਗ ਲੈਣ ਔਰ ਜ਼ਿਆਦਾ ਤੋਂ ਜ਼ਿਆਦਾ ਲੋਕ ਸਿੱਖਣ ਔਰ ਇਸ ਨੂੰ ਮੁਫਤ ਸਿਖਾਇਆ ਜਾਵੇ ਔਰ ਜ਼ਿਆਦਾ ਤੋਂ ਜ਼ਿਆਦਾ ਲੋਕ ਇਹਦੇ ਵਿੱਚ ਭਾਗ ਲੈਂਦੇ ਹੈਗੇ।
ਜੀ ਜੀ ਜੀ। ਇਸ ਦੌਰਾਨ ਤੁਹਾਨੂੰ ਕਿਹੜੀਆਂ ਕਿਹੜੀਆਂ ਜਿਹੜੇ ਅਵਾਰਡ ਨਾਲ ਸਨਮਾਨਿਤ ਕੀਤਾ ਗਿਆ ਹੈ?
ਮੈਂ ਨੈਸ਼ਨਲ ਕੰਪੀਟੀਸ਼ਨ 'ਚ ਭਾਗ ਲੈ ਕੇ ਸੈਕੰਡ ਵੀ ਰਿਹਾ ਸੀ ਉਹਦੇ 'ਚ।
ਜੀ।
ਔਰ ਇਸੇ ਢੰਗ ਨਾਲ ਮੈਨੂੰ Punjab ਸਰਕਾਰ ਵੱਲੋਂ ਸਤੰਬਰ ਦੋ ਹਜ਼ਾਰ ਪੰਜ ਦੇ ਵਿੱਚ ਸਟੇਟ ਅਵਾਰਡ ਵੀ ਮਿਲਿਆ ਸੀਗਾ। ਔਰ ਇਸੇ ਢੰਗ ਨਾਲ ਮੈਂ ਬਹੁਤ ਸਾਰੇ ਮੇਰੇ ਬੱਚੇ ਜਿਹੜੇ ਸ਼ਾਗਿਰਦ ਨੇ, ਉਹ ਵੀਅਤਨਾਮ, ਚਾਈਨਾ ਤੇ ਆਸਟ੍ਰੇਲੀਆ ਔਰ ਜਾਪਾਨ ਦੇ ਵਿੱਚ ਯੋਗ ਟ੍ਰੇਨਰ ਨੇ।
ਜੀ।
ਮੇਰੇ ਇੱਕ ਸ਼ਾਗਿਰਦ ਨੇ ਮੈਨੂੰ ਵੀਅਤਨਾਮ ਦੇ ਵਿੱਚ ਬੁਲਾਇਆ ਵੀ ਸੀਗਾ ਦੋ ਮਹੀਨੇ ਲਈ, ਤੋ ਉੱਥੇ ਉਹ ਯੋਗ ਟ੍ਰੇਨਰ ਦੇ ਤੌਰ ਤੇ ਜੋਬ ਕਰਦੇ ਨੇ। ਸੋ ਇਸ ਢੰਗ ਨਾਲ ਅਸੀਂ ਮਤਲਬ ਬੱਚਿਆਂ ਵਿੱਚ ਉਤਸ਼ਾਹ ਜਿਹੜਾ ਪੈਦਾ ਕੀਤਾ, ਉਹ ਉਹ ਲੌ ਜਿਹੜੀ ਉਹ ਜਗਦੀ ਰੱਖ ਰਹੇ ਹਾਂ।
ਜੀ, ਮਤਲਬ ਕਿ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿਹੜੀਆਂ ਸੇਵਾਵਾਂ ਚੱਲ ਰਹੀਆਂ।
ਬਿਲਕੁਲ।
ਬਹੁਤ ਬਹੁਤ ਧੰਨਵਾਦ। ਇਹ ਸਨ ਮਾਸਟਰ Dharampal ਜੀ, ਜਿਹੜੇ ਕਿ ਰੋਜ਼ਾਨਾ
ਇੱਕ ਹੋਰ ਵੀ ਮੈਂ ਗੱਲ ਕਹਿ ਦਿੰਦਾ ਕਿ Ajit WebTV ਦੇ ਉੱਤੇ ਵੀ ਮੈਨੂੰ ਤਿੰਨ ਚਾਰ ਮਹੀਨੇ ਲਗਭਗ ਹਰ ਐਤਵਾਰ ਪ੍ਰੋਗਰਾਮ ਪੇਸ਼ ਕਰਨ ਦਾ ਮੌਕਾ ਮਿਲਿਆ।
ਜੀ।
ਉੱਥੇ ਵੀ ਯੋਗ ਭਜਾਵੇ ਰੋਗ ਸਿਰਲੇਖ ਦੇ ਅੰਤਰਗਤ ਮੈਂ ਲਗਾਤਾਰ ਪ੍ਰੋਗਰਾਮ ਦਿੱਤੇ ਔਰ ਉਸ ਤਰ੍ਹਾਂ ਵੀ ਅਸੀਂ ਕਿਸੇ ਨਾ ਕਿਸੇ ਸਮੱਸਿਆ ਨੂੰ ਲੈ ਕੇ ਹਰ ਹਫਤੇ ਆਨਲਾਈਨ ਜਿਹੜਾ ਇੱਥੇ Facebook ਦੇ ਉੱਤੇ ਲਾਈਵ ਕਰਦੇ ਰਹਿੰਦੇ ਹਾਂ।
ਜੀ, ਬਹੁਤ ਧੰਨਵਾਦ।
Thank you ਜੀ।
ਇਹ ਸਨ ਮਾਸਟਰ Dharampal ਜੀ, ਜਿਹੜੇ ਕਿ ਲੋਹੀਆਂ ਦੇ ਵਿੱਚ ਤੇ ਹੋਰ ਲਾਗੇ ਬੰਨੇ ਜਾਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਆਪਣੀਆਂ ਯੋਗ ਦੀਆਂ ਸੇਵਾਵਾਂ ਨਿਭਾਉਂਦੇ ਨੇ। ਪੱਤਰਕਾਰ ਗੋਪਾਲ ਸਿੰਘ ਸਟਾਫਗੜ੍ਹ ਦੇ ਨਾਲ ਕੁਲਦੀਪ ਸਿੰਘ ਖਾਲਸਾ, Lohian Khas.
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ Subscribe ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।